ਅੱਜ 78ਵਾਂ ਮੇਲਾ ਮਾਤਾ ਭੱਦਰਕਾਲੀ, ਹਰ ਸਾਲ ਦੀ ਤਰ੍ਹਾਂ ਸਮੂਹ ਕਪੂਰਥਲਾ ਨਿਵਾਸੀ ਔਰ ਸ਼ੁਰੂਆਤ ਕਰਦੇ ਨੇ ਸਾਡੇ ਸ਼ੇਖੂਪੁਰ ਵਾਲੇ। ਔਰ ਮਹਾਮਾਈ ਦੀ ਜਦੋਂ ਪੰਜਾਬ ਦੀ ਵੰਡ ਹੋਈ, ਪਾਕਿਸਤਾਨ ਹਿੰਦੁਸਤਾਨ ਬਣਿਆ ਤੇ ਸ਼ੇਖੂਪੁਰ ਤੋਂ ਇਹ ਮਾਤਾ ਦੀ ਜੋਤ ਲੈ ਕੇ ਆਏ। ਉਦੋਂ ਮਾਵਾਂ ਆਪਣੇ ਪੁੱਤ ਨਹੀਂ ਸਾਂਭਦੀਆਂ ਸੀ, ਆਪਣੇ ਆਪ ਪਤਾ ਨਹੀਂ ਪਹੁੰਚਣਾ ਨਹੀਂ ਸੀ ਪਹੁੰਚਣਾ, ਮਹਾਮਾਈ ਦੀ ਜੋਤ ਉਹਦੇ ਸਹਾਰੇ ਜਿਹੜੇ ਲੈ ਕੇ ਆਏ ਉਹ ਪਹੁੰਚੇ। ਮਹਾਮਾਈ ਦੀ ਕਿਰਪਾ ਰਹੀ ਔਰ ਉਹਨਾਂ ਨੇ ਆ ਕੇ ਇੱਥੇ ਪ੍ਰਚੰਡ ਕਰਾਈ ਜੋਤ ਆਪਣੇ ਸ਼ੇਖੂਪੁਰ, ਔਰ ਜਗ੍ਹਾ ਦਾ ਨਾਂ ਵੀ ਸ਼ੇਖੂਪੁਰ ਰੱਖ ਦਿੱਤਾ। ਤੇ ਬੜੀ ਆਸਥਾ ਲੋਕਾਂ ਦੀ। ਸ਼ੁਰੂ ਸ਼ੁਰੂ ਦੇ ਵਿੱਚ ਸ਼ੇਖੂਪੁਰ ਵਾਲੇ ਇਕੱਲੇ ਇਸ ਗੱਲ 'ਚ ਵਿਸ਼ਵਾਸ ਕਰਦੇ ਸੀਗੇ, ਫਿਰ ਕਪੂਰਥਲੇ ਵਾਲਿਆਂ ਨੇ ਵੀ ਜੋ ਚਮਤਕਾਰ ਵੇਖਿਆ ਔਰ ਜੋ ਦੇਖਿਆ, ਉਹਦੇ ਹਿਸਾਬ ਨਾਲ ਸ਼ੇਖੂਪੁਰ ਮੇਲਿਆਂ 'ਚ ਹਾਜ਼ਰੀਆਂ ਲਾਉਣੀਆਂ ਚਾਲੂ ਕੀਤੀਆਂ। ਅੱਜ ਮੈਂ ਲੁਧਿਆਣੇ ਸੀ, ਮੈਨੂੰ ਇੱਕ ਲੇਡੀ ਮਿਲੀ, ਕਹਿੰਦੀ ਜੀ ਮੈਂ ਵੀ ਭੱਦਰਕਾਲੀ ਮਾਤਾ ਦੇ ਜਾਨੀ ਹਾਂ ਮੇਲੇ ਤੇ। ਤੇ ਵੇਖੋ, ਸਾਰੇ ਪੰਜਾਬ 'ਚ ਅੱਜ ਇਹ ਮੇਲਾ ਸਾਡਾ ਮਾਤਾ ਭੱਦਰਕਾਲੀ ਦਾ ਮਸ਼ਹੂਰ ਹੈ ਤੇ ਲੋਕ ਨਤਮਸਤਕ ਹੋਣ ਆਉਂਦੇ ਆ ਔਰ ਦੇਵੀ ਨੂੰ ਪ੍ਰਣਾਮ ਕਰਨ ਲਈ ਆਉਂਦੇ ਆ, ਝੋਲੀਆਂ ਭਰਨ ਲਈ ਆਉਂਦੇ ਆ। ਔਰ ਇਹ ਕੋਈ ਇੱਕ ਬੰਦੇ ਦਾ ਕਰਾਇਆ ਪ੍ਰੋਗਰਾਮ ਨਹੀਂ ਹੁੰਦਾ, ਇਹ 'ਚ ਸਾਰਾ ਸ਼ੇਖੂਪੁਰ, ਸਾਰੀਆਂ ਮੰਦਰ ਕਮੇਟੀਆਂ, ਸਾਰਾ ਸ਼ਹਿਰ ਬੜੇ ਔਰ ਸ਼ਹਿਰ ਦੇ ਵਾਸੀ ਇੱਥੇ ਆਪਣਾ ਆਪਣਾ ਯੋਗਦਾਨ ਕਿਸੇ ਨਾ ਕਿਸੇ ਹਿਸਾਬ 'ਚ ਪਾਉਂਦੇ ਆ। ਜਿਵੇਂ ਹੁਣ ਤੁਸੀਂ ਵੇਖੋਗੇ ਕਿ ਕਈ ਤਾਂ ਆਰਗੇਨਾਈਜ਼ਰ ਆ, ਪਰ ਕਈ ਲੋਕਾਂ ਨੇ ਲੰਗਰ ਲਾਏ ਆ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਪਾਣੀ ਛਿੜਕਣ ਦੀ ਸੇਵਾ ਕਰ ਰਿਹਾ। ਸੋ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਸਾਰੇ ਲੋਕ ਇਹ 'ਚ ਸ਼ਿਰਕਤ ਕਰਦੇ ਆ, ਮਹਾਮਾਈ ਇਹਨਾਂ ਦੀਆਂ ਝੋਲੀਆਂ ਭਰਦੀ ਹੈ।
ਪ੍ਰਧਾਨ ਜੀ, 78ਵਾਂ ਮੇਲਾ ਮਾਂ ਭੱਦਰਕਾਲੀ ਦਾ ਮਨਾਇਆ ਜਾ ਰਿਹਾ ਹੈ, ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਕੀ ਕਹੋਗੇ ਇਸ ਬਾਰੇ?
ਮੈਂ ਸ਼ੋਭਾ ਯਾਤਰਾ ਦੇ ਬਾਰੇ ਦੱਸਿਆ ਤੁਹਾਨੂੰ ਕਿ ਬਹੁਤ ਵੱਡੇ ਇੰਤਜ਼ਾਮ ਸ਼ੋਭਾ ਯਾਤਰਾ 'ਚ ਕੀਤੇ ਗਏ ਪ੍ਰਸ਼ਾਸਨ ਵੱਲੋਂ ਵੀ, ਮੇਲਾ ਕਮੇਟੀ ਵੱਲੋਂ। ਦੇਖਣਯੋਗ ਝਾਕੀਆਂ ਹੋਣਗੀਆਂ। ਮਾਂ ਦੀ ਬਹੁਤ ਹੀ ਇਤਿਹਾਸਕ ਸ਼ੋਭਾ ਯਾਤਰਾ ਜਿਹੜੀ ਇੱਥੋਂ ਚੱਲ ਕੇ 6 ਵਜੇ ਰਾਤ ਦੇ 12 ਵਜੇ ਕਰੀਬ ਭਵਨ 'ਚ ਪਹੁੰਚੂਗੀ। ਔਰ ਮਹਾਮਾਈ ਦੇ ਰਾਤ ਨੂੰ ਸਾਰੀ ਰਾਤ ਜਾਗਰਣ ਚੱਲਣਾ ਵਾ। ਸ਼ੋਭਾ ਯਾਤਰਾ ਦੇ ਪਹੁੰਚਣ ਤੋਂ ਬਾਅਦ ਸਾਰੀ ਰਾਤ ਵੱਖ-ਵੱਖ ਭਜਨ ਮੰਡਲੀਆਂ ਸੰਕੀਰਤਨ ਕਰਨਗੀਆਂ, ਮਹਾਮਾਈ ਦਾ ਗੁਣਗਾਨ, ਭਗਤ ਜਾ ਕੇ ਆਪਣੀਆਂ ਮਨੋਕਾਮਨਾ ਮੰਗ ਕਰਦੇ ਆ ਔਰ ਪੂਰੀ ਵੀ ਕਰਦੀ ਹੈ।
ਜੇ ਗੱਲ ਕਰੀਏ ਇੱਥੋਂ ਲੈ ਕੇ ਕਪੂਰਥਲੇ ਤੋਂ, ਸ਼ਹਿਰ ਤੋਂ ਪਿੰਡ ਸ਼ੇਖੂਪੁਰ ਜੇ ਆਪਾਂ ਗੱਲ ਕਰੀਏ, ਕਿੰਨੇ ਕਿਲੋਮੀਟਰ ਜਿਹੜਾ ਪੈ ਜਾਂਦਾ ਤੇ ਥਾਂ ਥਾਂ
ਇਹ ਲਗਭਗ 5 ਕਿਲੋਮੀਟਰ ਦਾ ਹੈਗਾ ਔਰ ਥਾਂ ਥਾਂ ਸਾਰੀ ਜਗ੍ਹਾ ਲੰਗਰ ਛਬੀਲਾਂ ਦੇ ਇੰਤਜ਼ਾਮ ਔਰ ਲਾਈਟਿੰਗ ਸਾਰੀ ਇੱਥੋਂ ਤੋਂ ਉੱਥੇ ਤੱਕ ਕੀਤੀ ਗਈ ਹੈ। ਪੁਰਾਣੀ ਦਾਣਾ ਮੰਡੀ ਵਾਇਆ ਉਧਰ ਦੀ ਜਾਂਦੇ ਆ ਸ਼ੁਰੂ ਤੋਂ ਹੀ ਔਰ ਇਹ ਵੀ ਉਧਰ ਦੀ ਜਾਊ।
78ਵਾਂ ਮੇਲਾ ਮਾਤਾ ਭੱਦਰਕਾਲੀ ਦਾ ਸ਼ੇਖੂਪੁਰ ਚ ਮਨਾਇਆ ਜਾ ਰਿਹਾ, ਉਸ ਸੰਬੰਧ ਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਮੈਂ ਤਾਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਸ਼ਹਿਰ ਵਾਸੀਆਂ ਨੂੰ 78ਵੇਂ ਮੇਲੇ ਤੇ ਮਹਾਮਾਈ ਦੇ ਵਧਾਈ ਦਿੰਦਾ। ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਉਹ ਹੁੰਮ ਹੁਮਾ ਕੇ ਮੇਲੇ 'ਚ ਪਹੁੰਚਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਇਹ ਜੇ ਆਪਾਂ ਗੱਲ ਕਰੀਏ, ਕੀ ਖਾਸ ਜਿਹੜਾ ਵਾ ਇਸ ਸ਼ੋਭਾ ਯਾਤਰਾ 'ਚ ਦੇਖਣ ਨੂੰ ਮਿਲਦਾ?
ਦੇਖੋ ਜੀ, ਖਾਸ ਤੇ ਇਹ ਕਿ ਮਹਾਮਾਈ ਦੇ ਸ਼ੋਭਾ ਯਾਤਰਾ ਦੇ ਸੋਹਣੇ ਸੋਹਣੇ ਸਰੂਪ ਬਣੇ ਆ ਦੇਵੀ ਦੇਵਤਿਆਂ ਦੇ। ਕੋਈ ਸ਼ਿਵ ਜੀ ਦਾ ਬਣਿਆ, ਕੋਈ ਕ੍ਰਿਸ਼ਨ ਮਹਾਰਾਜ ਦਾ ਬਣਿਆ, ਕੋਈ ਮਹਾਮਾਈ ਦਾ ਬਣਿਆ, ਕੋਈ ਕਾਲੀ ਮਾਤਾ ਦਾ ਬਣਿਆ, ਠੀਕ ਹੈ ਜੀ। ਕੋਈ ਇਹ ਸਭ ਦੇਵੀ ਦੇਵਤਿਆਂ ਦੇ ਸਰੂਪ ਬਣੇ ਆ ਤੇ ਬਹੁਤ ਵਧੀਆ ਰੰਗਾ ਰੰਗ ਪ੍ਰੋਗਰਾਮ ਆ। ਕੋਈ ਬੈਂਡ ਬਾਜਿਆਂ ਦਾ ਪ੍ਰੋਗਰਾਮ ਚੱਲਦਾ, ਕੋਈ ਕਿਤੇ ਚੱਲਦਾ ਹੈ। ਇਹ ਮਹਾਮਾਈ ਦੇ ਗੁਣਗਾਨ ਜਾਂਦੇ ਲੋਕੀ, ਕਰਦੇ ਕਰਦੇ ਮਹਾਮਾਈ ਦੇ ਤੇ ਸ਼ੇਖੂਪੁਰ ਜਾਂਦੇ।
ਮਹਾਮਾਈ ਦੀ ਕਿਰਪਾ ਨਾਲ 78ਵਾਂ ਮੇਲਾ ਵਾ ਔਰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਵਾ ਤੇ ਸਾਰੇ ਨਗਰ ਨਿਵਾਸੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਏ ਸੱਜਣਾਂ ਦਾ ਸਾਰਿਆਂ ਦਾ ਧੰਨਵਾਦ ਆ ਔਰ ਸ਼ਹਿਰ ਵਾਸੀਆਂ ਦਾ ਖਾਸ ਕਰਕੇ ਧੰਨਵਾਦ ਆ। ਅਸੀਂ ਇਹ ਚਾਹੁੰਦੇ ਦੇਖਦੇ ਪਏ ਹਾਂ ਕਿ ਅੱਗੇ ਨਾਲੋਂ ਮੇਲੇ ਦੀ ਮਹਿਮਾ ਜਿਹੜੀ ਆ ਕਾਫੀ ਵੱਧ ਰਹੀ ਹੈ ਮਹਾਮਾਈ ਦੀ ਤੇ ਜੈ ਮਾਤਾ ਦੀ।
ਕਹਿਣਾ ਚਾਹੂੰਗੇ 78ਵਾਂ ਮੇਲਾ ਤੇ ਸ਼ੋਭਾ ਯਾਤਰਾ ਨਿਕਲੀ ਹੋਈ।
ਪਹਿਲਾਂ ਤਾਂ ਜੀ ਮੇਲੇ ਦੀਆਂ ਤੁਹਾਨੂੰ ਵੀ, ਪੂਰਾ ਕਪੂਰਥਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ, ਜੋ ਕਿ ਮਹਾਮਾਈ ਦਾ 78ਵਾਂ ਮੇਲਾ ਔਰ ਜੋ ਲੋਕਾਂ ਦੇ ਵਿੱਚ ਉਤਸ਼ਾਹ, ਜੋ ਚਾਅ ਭਰਿਆ ਵਾ, ਉਹ ਦੇਖਣ ਯੋਗ ਹੈ। ਥਾਂ ਥਾਂ ਤੇ ਲੰਗਰ ਲੱਗੇ ਐ, ਛਬੀਲਾਂ ਦੇ, ਪੂੜੀਆਂ ਦੇ, ਹਰ ਤਰ੍ਹਾਂ ਦਾ ਲੋਕੀ ਆਨੰਦ ਮਾਣ ਰਹੇ ਨੇ ਲੰਗਰ ਦਾ ਵੀ ਔਰ ਮੇਲੇ ਦਾ ਵੀ। ਪਿਛਲੇ 8-10 ਦਿਨਾਂ ਤੋਂ ਪੂਰੀ ਧੂਮ ਧਾਮ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਵਾ। ਸ਼ਹਿਰ 'ਚ ਥਾਂ ਥਾਂ ਤੇ ਸਜਾਵਟਾਂ ਹੋਈਆਂ ਹੋਈਆਂ ਨੇ ਔਰ ਲੋਕਾਂ 'ਚ ਪੂਰਾ ਚਾਅ ਏ। ਹੁਣ ਇੱਥੋਂ ਬ੍ਰਹਮਕੁੰਡ ਜੀ ਤੋਂ, ਮੰਦਿਰ ਤੋਂ ਜੋ ਝਾਕੀਆਂ ਵਾ, ਸ਼ੋਭਾ ਯਾਤਰਾ ਆ, ਉਹ ਬਸ ਥੋੜ੍ਹੀ ਦੇਰ ਤੱਕ ਸ਼ਹਿਰ ਦੇ ਵਿੱਚੋਂ ਹੋ ਕੇ ਤੇ ਰਾਤ ਨੂੰ 11:30, 12 ਵਜੇ ਤੱਕ ਮੰਦਿਰ ਤੱਕ ਪਹੁੰਚੇਗੀ।